ਜੋ ਇੱਕ ਗੁਲਦਸਤਾ ਬਾਬੂ ਕਾਂਸ਼ੀ ਰਾਮ ਨੇ ਪਰੋਣਾ ਚਾਹਿਆ ਸੀ ਇਸ ਖਿੱਤੇ ਦੇ ਵਿੱਚ, ਖਾਸ ਕਰਕੇ ਦੁਆਬੇ ਦੇ ਵਿੱਚ, ਉਹ ਗੁਲਦਸਤਾ ਸਮੇਂ ਦੀ ਸੇਧ ਦੇ ਨਾਲ ਜਾਂ ਸਮੇਂ ਦੇ ਸਮੇਂ ਤੇ ਬਿਖਰਦਾ ਨਜ਼ਰ ਆ ਗਿਆ। ਇਸ ਵੇਲੇ ਉਹ ਲਹਿਰ ਨੂੰ ਤੁਸੀਂ ਕਿੱਥੇ ਮੰਨਦੇ ਹੋ?
ਅੱਜ ਲੋੜ ਸੀ ਨਰਿੰਦਰ ਮੋਦੀ ਦੇ ਖਿਲਾਫ, ਬੀਜੇਪੀ ਦੇ ਖਿਲਾਫ ਡਟ ਕੇ, ਇੰਡੀਆ ਗਠਬੰਧਨ 'ਚ ਡਟ ਕੇ ਆਉਣ ਦੀ ਲੋੜ ਸੀ।
ਜੀ।
ਪਰ ਮਾਇਆਵਤੀ ਜੀ ਨੇ ਇਹ ਫੈਸਲਾ ਕਿਉਂ ਬਾਰ-ਬਾਰ ਇਕੱਲੇ ਲੜਨ ਦਾ ਲੈਂਦੇ ਆ?
ਜੀ।
ਯੂਪੀ ਵਿੱਚ ਖਾਸ ਕਰਕੇ।
ਜੀ। ਚੌਧਰੀ ਪਰਿਵਾਰ ਤੋਂ ਰਾਜਨੀਤੀ ਪ੍ਰਭਾਵਿਤ ਰਹੀ ਇਸ ਜ਼ਿਲ੍ਹੇ ਦੀ, ਬਹੁਤ ਲੰਬਾ ਸਮਾਂ ਉਹਨਾਂ ਦੇ ਪਰਿਵਾਰ ਨੇ ਇੱਥੇ ਕੀਤੀ ਰਾਜਨੀਤੀ। ਉਹਨਾਂ ਨੂੰ ਟਿਕਟ ਨਾ ਦੇ ਕੇ ਚਰਨਜੀਤ ਸਿੰਘ ਚੰਨੀ ਨੂੰ ਕਾਂਗਰਸ ਨੇ ਟਿਕਟ ਦਿੱਤੀ ਆ, ਤੁਸੀਂ ਮੁਕਾਬਲਾ ਕਿਵੇਂ ਮੰਨਦੇ ਹੋ? ਕਿ ਕੁਝ ਚਰਨਜੀਤ ਸਿੰਘ ਚੰਨੀ ਦੀਆਂ ਕੁਝ ਵੀਡੀਓ ਵਾਇਰਲ ਹੋਈਆਂ ਇੱਕ ਬੀਬੀ ਜਗੀਰ ਕੌਰ ਨੂੰ ਲੈ ਕੇ।
ਇਹ ਜਿਹੜੀ ਹਰਕਤ ਕਰ ਰਿਹਾ ਚੰਨੀ, ਉਹਨੂੰ ਥੂ ਥੂ ਕਰ ਰਿਹਾ। ਘੱਟੋ ਘੱਟ 1 ਲੱਖ ਨੌਕਰੀ ਦਾ ਟਾਰਗੇਟ ਹੈ। ਆ ਕਾਂਗਰਸ ਵੈਸੇ ਹੀ ਪੰਜਾਬ 'ਚ ਲੀਡਰਲੈਸ ਆ।
ਜੀ।
ਜਿਨ੍ਹਾਂ ਨੂੰ ਗੰਦੇ ਮੰਦੇ ਚੰਨੀ ਜੀ ਮੈਸੇਜ ਭੇਜਦੇ ਸੀ, ਤਾਂ ਉਹਦੇ ਕੋਲੋਂ ਵੀ ਭੈਣ ਕਹਿ ਕੇ ਜਾਨ ਛਡਾਉਣੀ ਪਈ।
ਜੀ।
ਇਹ ਆਮ ਲੋਕਾਂ ਨੇ ਆਮ ਲੋਕਾਂ ਵਾਸਤੇ ਪਾਰਟੀ ਬਣਾਈ ਹੈ।
ਜੀ।
ਪਹਿਲਾਂ ਤਾਂ ਬੀਬੀ ਜਗੀਰ ਕੌਰ ਜੀ ਬੜੇ ਗਰਮ ਸੀ। ਚੰਨੀ ਨੇ ਬੜੀ ਬੱਜਰ ਗਲਤੀ ਕੀਤੀ ਹੈ। ਡੱਬੇ ਆ ਟੁੱਟੇ ਫੁੱਟੇ ਪੁਰਾਣੇ ਤੇ ਇੰਜਣ ਹੈ ਨਹੀਂ ਗੱਡੀ ਦਾ।
ਜੀ। ਜੀ। outreachmedia ਦੇ ਨਾਲ ਤੁਸੀਂ ਜੁੜੇ ਹੋਏ, ਮੈਂ ਗੁਰਨਾਮ ਸਿੰਘ ਬਿਲਗਾ। ਪੰਜਾਬ ਦੀ ਸਿਆਸਤ ਦੇ ਵਿੱਚ ਇਸ ਵਕਤ ਤਪਸ਼ ਨਜ਼ਰ ਆ ਰਹੀ ਆ। ਨਾਮਜ਼ਦਗੀਆਂ ਦਾਖਲ ਹੁੰਦੇ ਸਾਰ ਹੀ ਪੰਜਾਬ ਦੀ ਸਿਆਸਤ ਨੇ ਆਪਣੇ ਤੌਰ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਸ ਵਕਤ ਗੱਲ ਕਰਾਂਗੇ ਲੋਕ ਸਭਾ ਹਲਕਾ ਜਲੰਧਰ ਦੀ, ਜਿਹੜੀ ਕਿ ਹੌਟ ਸੀਟ ਮੰਨੀ ਜਾ ਰਹੀ ਆ। ਸਾਡੇ ਨਾਲ ਸਾਬਕਾ ਵਿਧਾਇਕ ਪਵਨ ਕੁਮਾਰ ਟੀਨੂ ਜੀ ਮੌਜੂਦ ਆ, ਕਰਦੇ ਆ ਉਹਨਾਂ ਨਾਲ ਰਾਜਨੀਤੀ ਦੇ ਗੱਲਾਂ ਬਾਤਾਂ। ਟੀਨੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਟੀਨੂ ਜੀ, ਕਿਵੇਂ ਚੱਲ ਰਹੀ ਤੁਹਾਡੀ ਚੋਣ ਮੁਹਿੰਮ ਜੀ?
ਬਹੁਤ ਵਧੀਆ ਚੋਣ ਮੁਹਿੰਮ ਚੱਲ ਰਹੀ ਆ। ਜਿਹੜੇ ਵਲੰਟੀਅਰ ਆ ਆਮ ਆਦਮੀ ਪਾਰਟੀ ਦੇ, ਉਹ ਬੜੇ ਜੋਸ਼ 'ਚ ਆ।
ਜੀ।
ਤੇ ਇਹ ਆਮ ਲੋਕਾਂ ਨੇ ਆਮ ਲੋਕਾਂ ਵਾਸਤੇ ਪਾਰਟੀ ਬਣਾਈ ਆ।
ਜੀ।
ਹਰ ਬੰਦਾ ਇਹਨੂੰ ਆਪਣੀ ਮਾਲਕੀ ਸਮਝਦਾ।
ਜੀ।
ਘਰਾਣਿਆਂ ਦੀ ਪੋਲਿਟਿਕਸ ਜਿਹੜੀ ਆ, ਆਮ ਆਦਮੀ ਪਾਰਟੀ ਨੇ ਖਤਮ ਕਰਤੀ ਹੈ।
ਜੀ।
ਤੋ ਮੇਰਾ ਪਹਿਲਾਂ ਹੀ ਸ਼ੁਰੂ ਤੋਂ ਹੀ ਵਿਚਰਨ ਦਾ ਤਰੀਕਾ, ਕੰਮ ਕਰਨ ਦਾ ਤਰੀਕਾ ਆਮ ਆਦਮੀ ਪਾਰਟੀ ਵਾਲਾ ਰਿਹਾ।
ਜੀ।
ਇਸ ਕਰਕੇ ਮੈਂ ਆਮ ਪਾਰਟੀ 'ਚ ਮੈਨੂੰ ਟਿਕਟ ਮਿਲੀ ਆ।
ਜੀ।
ਮੈਂ ਪਾਰਟੀ ਦਾ, ਵਲੰਟੀਅਰਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਬਹੁਤ ਹੀ ਵਧੀਆ ਮਾਹੌਲ ਆ।
ਜੀ।
ਤੇ 2-2 ਘੰਟੇ ਵਲੰਟੀਅਰਸ ਜਿਹੜੇ ਆ, ਉਹ ਪਾਰਟੀ ਦੀ ਲੀਡਰਸ਼ਿਪ ਦਾ ਇੰਤਜ਼ਾਰ ਕਰਦੇ ਆ।
ਜੀ। ਜੀ।
ਬਹੁਤ ਕਰਿਸ਼ਮਾ ਆ ਭਗਵੰਤ ਮਾਨ ਜੀ 'ਚ, ਅਰਵਿੰਦ ਕੇਜਰੀਵਾਲ 'ਚ।
ਜੀ। 9 ਹਲਕਿਆਂ ਦੇ ਵਿੱਚੋਂ ਹੁਣ ਤੱਕ ਤੁਹਾਡੀ ਕਿੱਥੇ ਤੱਕ ਪਹੁੰਚ ਬਣ ਚੁੱਕੀ ਹੈ ਜੀ?
ਮੈਂ ਸਾਰੇ ਦੇ ਸਾਰੇ 9 ਹਲਕੇ ਗਾਹ ਲਏ ਆ।
ਜੀ।
ਕੁਝ ਇਲਾਕਾ ਬਾਕੀ ਆ, ਉਹ ਆਉਂਦੇ 12-13 ਦਿਨਾਂ 'ਚ ਅਸੀਂ ਕਰ ਲੈਣਾ, ਕਿਉਂਕਿ ਮੈਂ ਇੱਥੇ ਤਾਂ ਦੇਖੋ ਮੈਂ ਕੋਈ ਨਵਾਂ ਨਹੀਂ।
ਜੀ।
ਮੈਨੂੰ ਇੱਥੇ ਇੰਟਰੋਡਿਊਸ ਕਰਾਉਣ ਦੀ ਲੋੜ ਨਹੀਂ ਪਿੰਡਾਂ 'ਚ।
ਜੀ।
ਮੇਰਾ 25 ਤੋਂ 30 ਸਾਲ ਦਾ ਜਿਹੜਾ ਸਮਾਂ ਆ, ਉਹ ਜਲੰਧਰ ਜ਼ਿਲ੍ਹੇ 'ਚ ਹੀ ਆ।
ਜੀ।
ਇੱਥੇ ਤਾਂ ਮੈਂ ਜੰਮਪਲ ਆ, ਜਨਮ ਭੂਮੀ, ਕਰਮ ਭੂਮੀ ਜਲੰਧਰ ਆ।
ਜੀ।
ਮੈਨੂੰ ਜਲੰਧਰ ਦੇ ਸ਼ਹਿਰ ਦੇ ਤੇ ਪਿੰਡਾਂ ਦੇ ਸਾਰੇ ਮਸਲਿਆਂ ਦਾ ਪਤਾ ਆ, ਗਿਆਨ ਆ।
ਜੀ।
ਇਸ ਕਰਕੇ ਮੈਂ ਮਸਲੇ ਜਿਹੜੇ ਆ ਪਿੰਡਾਂ ਦੇ ਸਾਡੇ, ਅਸੀਂ ਉਹਨੂੰ ਹੱਲ ਵੀ ਕਰਾਂਗੇ ਤੇ ਕੰਮ ਕਰਾਂਗੇ।
ਜੀ, ਆਪਾਂ ਜੇ ਇਸ ਜਲੰਧਰ ਜ਼ਿਲ੍ਹੇ ਤੁਸੀਂ ਗੱਲ ਕਰਦੇ ਕਿ 25-30 ਸਾਲ ਦਾ ਤੁਹਾਡਾ ਰਾਜਨੀਤੀ ਨਾਲ ਨਾਤਾ ਆ, ਚੌਧਰੀ ਪਰਿਵਾਰ ਤੋਂ ਰਾਜਨੀਤੀ ਪ੍ਰਭਾਵਿਤ ਰਹੀ ਇਸ ਜ਼ਿਲ੍ਹੇ ਦੀ, ਬਹੁਤ ਲੰਬਾ ਸਮਾਂ ਉਹਨਾਂ ਦੇ ਪਰਿਵਾਰ ਨੇ ਇੱਥੇ ਕੀਤੀ ਰਾਜਨੀਤੀ। ਉਹਨਾਂ ਨੂੰ ਟਿਕਟ ਨਾ ਦੇ ਕੇ ਚਰਨਜੀਤ ਸਿੰਘ ਚੰਨੀ ਨੂੰ ਕਾਂਗਰਸ ਨੇ ਟਿਕਟ ਦਿੱਤੀ ਆ, ਤੁਸੀਂ ਮੁਕਾਬਲਾ ਕਿਵੇਂ ਮੰਨਦੇ ਹੋ?
ਦੇਖੋ, ਕਾਂਗਰਸ ਵੈਸੇ ਹੀ ਪੰਜਾਬ 'ਚ ਲੀਡਰਲੈਸ ਆ।
ਜੀ।
ਇਹਨਾਂ ਦੇ ਕੋਲ ਡੱਬੇ ਆ ਟੁੱਟੇ ਫੁੱਟੇ ਪੁਰਾਣੇ ਤੇ ਇੰਜਣ ਹੈ ਨਹੀਂ ਗੱਡੀ ਦਾ।
ਜੀ। ਜੀ। ਜੀ।
ਤੇ ਬਿਨਾਂ ਲੀਡਰ ਦੇ ਕਦੀ ਪਾਰਟੀ ਅੱਗੇ ਨਹੀਂ ਵਧ ਸਕਦੀ।
ਜੀ।
ਔਰ ਪਾਰਟੀ 'ਚ ਟੁੱਟ ਫੁੱਟ ਬਹੁਤ ਆ, ਸਾਰੇ ਹੀ ਲੀਡਰ ਚਲੇ ਗਏ ਇਹਨਾਂ ਦੇ ਵੱਡੇ ਵੱਡੇ।
ਜੀ।
ਇਹ ਵੀ ਕਾਂਗਰਸ ਦੀਆਂ ਸਫਾਂ 'ਚ, ਕਾਂਗਰਸ ਦੇ ਸਰਕਲ 'ਚ ਇਹ ਵੀ ਬੜੀ ਨਿਰਾਸ਼ਤਾ ਆ ਕਿ ਜਲੰਧਰ ਜ਼ਿਲ੍ਹੇ 'ਚੋਂ ਕਾਂਗਰਸ ਨੂੰ ਕੋਈ ਉਮੀਦਵਾਰ ਨਹੀਂ ਮਿਲਿਆ।
ਜੀ। ਜੀ।
ਤੇ 160 ਕਿਲੋਮੀਟਰ ਦੂਰ ਤੋਂ ਉਹ ਇੱਕ ਫੇਲਡ, ਕਰਪਟ ਤੇ ਮਾੜੇ ਆਚਰਣ ਵਾਲੇ ਬੰਦੇ ਨੂੰ ਲੈ ਕੇ ਆਏ ਆ।
ਜੀ।
ਸੋ ਇਸ ਕਰਕੇ ਇਹ ਆਮ ਆਦਮੀ ਪਾਰਟੀ ਨੂੰ ਇਸ ਗੱਲ ਦਾ ਫਾਇਦਾ ਹੈ।
ਜੀ, ਇੱਕ ਪਿਛਲੇ ਦਿਨੀ ਤੁਸੀਂ ਜੇ ਅਖਲਾਕੀ ਤੌਰ ਤੇ ਮੈਂ ਤੁਹਾਡੇ ਤੋਂ ਜਵਾਬ ਮੰਗੂੰਗਾ ਕਿ ਕੁਝ ਚਰਨਜੀਤ ਸਿੰਘ ਚੰਨੀ ਦੀਆਂ ਕੁਝ ਵੀਡੀਓ ਵਾਇਰਲ ਹੋਈਆਂ, ਇੱਕ ਬੀਬੀ ਜਗੀਰ ਕੌਰ ਨੂੰ ਲੈ ਕੇ, ਇੱਕ ਪੁਰਾਣੀ ਕੋਈ ਲੜਕੀ ਦੇ ਨਾਲ ਖੜ੍ਹਿਆਂ ਦੀ ਤਸਵੀਰ ਜਾਰੀ ਕੀਤੀ ਗਈ ਆ। ਅਖਲਾਕੀ ਤੌਰ ਤੇ ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਨੂੰ ਨਾ ਇਹਨਾਂ ਦੇ ਹਲਕੇ ਚੋਂ ਵੀ ਹੁਣ ਫੋਨ ਆਏ।
ਜੀ।
ਮੈਂ ਹੈਰਾਨ ਆ ਬਈ ਲੋਕੀ ਕਹਿੰਦੇ ਆ ਵੀ ਇਹ ਆਦਤਨ ਆ, ਹੈਬਚੁਅਲ ਆ ਇਦਾਂ ਦੇ ਕੰਮਾਂ ਦੇ।
ਜੀ। ਜੀ। ਜੀ।
ਇਹ ਇੱਕ ਚੰਗੇ ਸਿਆਸੀ ਬੰਦੇ ਲਈ ਠੀਕ ਨਹੀਂ।
ਜੀ।
ਮਤਲਬ ਇਹ ਅੰਦਰਲੀ ਮਾਨਸਿਕਤਾ ਸ਼ੋਅ ਕਰਦੀ ਹੈ ਜਿਹੜੀ ਉਹਨਾਂ ਨੇ ਪਿੱਛੇ ਜੇ ਕਚਹਿਰੀਆਂ 'ਚ ਖੜੇ ਹੋ ਕੇ ਬੀਬੀ ਜਗੀਰ ਕੌਰ ਜੀ ਦੇ ਮੂੰਹ ਨੂੰ ਹੱਥ ਲਾਇਆ।
ਜੀ। ਜੀ।
ਪਹਿਲਾਂ ਤਾਂ ਬੀਬੀ ਜਗੀਰ ਕੌਰ ਜੀ ਬੜੇ ਗਰਮ ਸੀ।
ਜੀ।
ਵੀ ਕਹਿੰਦੇ ਸੀ ਚੰਨੀ ਨੇ ਬੜੀ ਬੱਜਰ ਗਲਤੀ ਕੀਤੀ ਹੈ।
ਜੀ।
ਹੁਣ ਅਕਾਲੀ ਦਲ ਤੇ ਕਾਂਗਰਸ ਇਕੱਠੇ ਹੋ ਗਏ ਆ।
ਉਹਨਾਂ ਦਾ ਬਿਆਨ ਆ ਗਿਆ ਵੀ ਨਹੀਂ ਕੋਈ ਜੀ।
ਪਰ ਇਸ ਗੱਲ ਨੂੰ ਛੱਡ ਦਿਓ।
ਜੀ। ਜੀ।
ਪਬਲਿਕ ਦੇ ਵਿੱਚ ਖੜੇ ਹੋ ਕੇ ਤੁਸੀਂ ਕੋਈ ਸਮਾਜਿਕ ਗਲਤੀ ਕਰਦੇ ਆ, ਜਿਹੜੀ ਸਮਾਜ ਨੂੰ ਚੰਗੀ ਨਹੀਂ ਲੱਗਦੀ,
ਜੀ। ਜੀ।
ਉਹ ਤਾਂ ਹੁਣ ਚਲੇ ਗਈ, ਹੋ ਗਈ ਗਲਤੀ।
ਜੀ।
ਤੇ ਹੁਣ ਮੈਨੂੰ ਇਹ ਵੀ ਲੋਕਾਂ ਨੇ ਦੱਸਿਆ ਵੀ ਹੁਣ ਉਹਨਾਂ ਨੇ ਕਿਹਾ ਜੀ ਇਹ ਤਾਂ ਮੇਰੀ ਭੈਣ ਜੀ ਆ।
ਜੀ।
ਤੇ ਭੈਣ ਜੀ ਉਹਨਾਂ ਨੂੰ ਵੀ ਕਿਹਾ ਸੀ ਜਿਹੜੇ ਇੱਕ ਆਈਏਐਸ ਮਹਿਲਾ ਅਧਿਕਾਰੀ, ਜਿਨ੍ਹਾਂ ਨੂੰ ਗੰਦੇ ਮੰਦੇ ਚੰਨੀ ਜੀ ਮੈਸੇਜ ਭੇਜਦੇ ਸੀ, ਤਾਂ ਉਹਦੇ ਕੋਲੋਂ ਵੀ ਭੈਣ ਕਹਿ ਕੇ ਜਾਨ ਛਡਾਉਣੀ ਪਈ ਸੀ।
ਜੀ। ਜੀ ਜੀ। ਜੀ। ਜੀ।
ਜਦੋਂ ਲਿਖਤੀ ਮਾਫੀਨਾਮਾ ਹੋਇਆ ਸੀ, ਕੈਪਟਨ ਅਮਰਿੰਦਰ ਸਿੰਘ ਜੀ ਵਿੱਚ ਸੀਗੇ।
ਜੀ।
ਫਿਰ ਉਹ ਬੈਡ ਟੱਚ ਵਾਲੇ ਪੋਸਟਰ ਲੱਗੇ ਜਲੰਧਰ 'ਚ।
ਜੀ।
ਚਲੋ, ਪਰ ਮੈਂ ਹੈਰਾਨ ਆ, ਕਾਂਗਰਸ ਕੋਲ ਚੰਗੇ ਲੋਕਾਂ ਦਾ ਕਾਲ ਪੈ ਗਿਆ।
ਜੀ। ਜੀ।
ਕਾਂਗਰਸ ਨੇ ਵਰਕਰ ਦੀ ਬਿਲਕੁਲ ਪੁੱਛ ਪੜਤੀਤ ਨਹੀਂ ਕੀਤੀ, ਇਸ ਕਰਕੇ ਕਾਂਗਰਸ ਦੀ ਬੁਰੀ ਹਾਲਤ।
ਇੰਨੀਆਂ ਗੱਲਾਂ ਦੇ ਬਾਵਜੂਦ ਵੀ ਪਵਨ ਜੀ, ਕਿ ਇੱਕ ਲੋਕਾਂ ਵਿੱਚ ਗੱਲ ਚੱਲ ਰਹੀ ਹੈ ਕਿ ਚੰਨੀ ਅੱਗੇ ਚੱਲ ਰਿਹਾ, ਚੰਨੀ ਦਾ ਇੱਕ ਔਰਾ ਜਿਹੜਾ ਆ ਉਹ ਸਾਬਕਾ ਮੁੱਖ ਮੰਤਰੀ ਦਾ ਆ, ਉਹਦੇ ਮੁਕਾਬਲੇ ਦਾ ਕੋਈ ਜਲੰਧਰ 'ਚ ਲੀਡਰ ਹੈ ਨਹੀਂਗਾ, ਵੀ ਉਹ ਤੁਹਾਡੇ ਨਾਲੋਂ ਇਸ ਰੇਸ ਵਿੱਚ ਅੱਗੇ ਚੱਲ ਰਿਹਾ, ਇਹ ਗੱਲ ਕਿਵੇਂ ਚੱਲ ਰਹੀ ਹੈ?
ਦੇਖੋ, ਇਹ ਸੋਸ਼ਲ ਮੀਡੀਆ ਦੀ ਕਰਾਮਾਤ ਹੁੰਦੀ ਆ।
ਜੀ।
ਉਹ ਚੰਨੀ ਤੁਹਾਨੂੰ ਪਤਾ ਮੁੱਖ ਮੰਤਰੀ ਰਿਹਾ, ਨੋਟ ਬਹੁਤ ਕਮਾਏ ਆ, ਨਜਾਇਜ਼ ਮਾਈਨਿੰਗ ਵੀ ਕੀਤੀ ਆ, ਤੇ ਉਹਨਾਂ ਦੇ ਉੱਤੇ ਬਦਲੀਆਂ ਦੇ ਪੈਸੇ ਲੈਣ ਦਾ ਵੀ ਦੋਸ਼ ਲੱਗਦਾ ਰਿਹਾ।
ਜੀ। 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 ਜੀ।
ਉਹਨਾਂ ਦੇ ਘਰੋਂ 10-10 ਕਰੋੜ ਰੁਪਈਆ ਰਿਕਵਰ ਵੀ ਹੁੰਦਾ ਰਿਹਾ, ਬਰਾਮਦ ਵੀ ਹੁੰਦਾ ਰਿਹਾ।
ਜੀ। ਜੀ।
ਸੁਰਖੀਆਂ 'ਚ ਰਹੇ ਆ।
ਜੀ।
ਕਾਲਜ ਕੂਲਜ ਆਪਣੇ ਆ ਬਣਾਏ ਜਦੋਂ ਮੰਤਰੀ ਰਹੇ ਆ।
ਜੀ। ਜੀ।
ਸੋ ਇਹ ਪ੍ਰਚਾਰ ਹੋ ਸਕਦਾ ਝੂਠਾ, ਪਰ ਤੁਸੀਂ ਆਪ ਪਿੰਡਾਂ 'ਚ ਜਾ ਕੇ ਦੇਖੋ ਕਿ ਲੋਕ ਇਹ ਜਿਹੜੀ ਹਰਕਤ ਕਰ ਰਿਹਾ ਚੰਨੀ, ਉਹਨੂੰ ਥੂ ਥੂ ਕਰ ਰਿਹਾ।
ਜੀ। ਜੀ। ਜੀ।
ਫਿਰ ਵਰਕਿੰਗ ਕੋਈ ਨਹੀਂ, ਪਰਫਾਰਮੈਂਸ ਕੋਈ ਨਹੀਂ। ਜਿੰਨੇ ਐਲਾਨ ਕੀਤੇ ਸੀ ਬਤੌਰ 3 ਮਹੀਨੇ ਦੇ ਚੀਫ ਮਿਨਿਸਟਰ, ਉਹ ਕੋਈ ਵੀ ਐਲਾਨ ਗਰਾਊਂਡ ਤੇ ਪੂਰਾ ਨਹੀਂ ਹੋਇਆ।
ਜੀ। ਜੀ। ਇੱਕ ਖੇਡ ਯੂਨੀਵਰਸਿਟੀ ਦੀ ਭਗਵੰਤ ਸਿੰਘ ਮਾਨ ਜੀ ਸਰਕਾਰ ਨੇ ਇੱਕ ਗੱਲ ਕੀਤੀ, ਜਲੰਧਰ ਵਿੱਚ ਖੇਡ ਯੂਨੀਵਰਸਿਟੀ ਬਣਾਵਾਂਗੇ। ਤੁਹਾਡਾ ਜੇ ਤੁਸੀਂ ਜਿੱਤ ਜਾਂਦੇ ਹੋ, ਇਸ ਹਲਕੇ ਨੂੰ ਤੁਸੀਂ ਰਿਪਰੈਜ਼ੈਂਟੇਟ ਕਰਦੇ ਹੋ, ਜਲੰਧਰ ਜ਼ਿਲ੍ਹੇ ਲਈ ਤੁਹਾਡਾ ਮਾਸਟਰ ਪਲਾਨ ਕੀ, ਤੁਹਾਡੇ ਦਿਮਾਗ ਵਿੱਚ ਕੀ ਥਾਟ ਆ ਕਿ ਜਿਹੜਾ ਪਿਛਲੇ 70-75 ਸਾਲ 'ਚ ਨਹੀਂ ਹੋਇਆ, ਸਾਡੇ ਕੋਲ ਆਹ ਮਾਸਟਰ ਪਲਾਨ ਹੈ ਜਲੰਧਰ ਜ਼ਿਲ੍ਹੇ?
ਖੇਡ ਯੂਨੀਵਰਸਿਟੀ ਬਣਨੀ ਬਹੁਤ ਜ਼ਰੂਰੀ ਆ।
ਜੀ।
ਸਪੋਰਟਸ ਦਾ ਹੱਬ ਆ ਜਲੰਧਰ, ਸਪੋਰਟਸ ਇੰਡਸਟਰੀ ਆ, ਉਹਦੇ ਨਾਲ ਆਲ ਅਰਾਊਂਡ ਡਿਵੈਲਪਮੈਂਟ ਹੋਏਗੀ।
ਜੀ। ਜੀ। ਜੀ।
ਦੂਸਰਾ, ਮੇਰਾ ਜਲੰਧਰ ਲੋਕ ਸਭਾ ਹਲਕੇ ਦੇ ਨੌਜਵਾਨਾਂ ਨੂੰ ਘੱਟੋ ਘੱਟ 1 ਲੱਖ ਨੌਕਰੀ ਦਾ ਟਾਰਗੇਟ ਹੈ, ਕਿਉਂਕਿ ਬੇਰੁਜ਼ਗਾਰੀ ਹੈ।
ਜੀ। ਜੀ। ਜੀ।
ਹੁਣ ਤਾਂ ਬਹੁਤ ਬੱਚੇ ਜਿਹੜੇ ਆ ਉਹ ਜਾਣੇ ਨਹੀਂ ਕੈਨੇਡਾ ਤੇ ਆਸਟ੍ਰੇਲੀਆ, ਕਿਉਂਕਿ ਉਹਨਾਂ ਨੇ ਰਿਸਟ੍ਰਿਕਸ਼ਨਸ ਲਾਤੀਆਂ।
ਜੀ। ਜੀ।
ਇਸ ਕਰਕੇ ਆਪਾਂ ਨੂੰ ਹੁਣ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਪੰਜਾਬ ਨੂੰ, ਸਾਡੇ ਪੰਜਾਬ ਦੇ ਬੱਚਿਆਂ ਨੂੰ ਜਲੰਧਰ 'ਚ, ਪੰਜਾਬ 'ਚ ਹੀ ਰੁਜ਼ਗਾਰ ਮੁਹੱਈਆ ਕਰਾਉਣਾ।
ਜੀ।
37 ਸਾਲ ਪਹਿਲਾਂ ਰੇਲਵੇ ਕੋਚ ਫੈਕਟਰੀ ਬਣੀ ਸੀ।
ਜੀ।
ਉਸ ਤੋਂ ਬਾਅਦ ਕਾਂਗਰਸ ਵੀ ਕੇਂਦਰ 'ਚ ਆਈ, ਬੀਜੇਪੀ ਵੀ ਆਈ, ਲੇਕਿਨ ਪੰਜਾਬ ਦੁਆਬੇ ਨੂੰ ਕੋਈ ਵੀ ਪ੍ਰੋਜੈਕਟ ਕੇਂਦਰ ਦਾ ਨਹੀਂ ਮਿਲਿਆ।
ਜੀ।
ਉਹ ਅਸੀਂ ਲੈ ਕੇ ਆਵਾਂਗੇ। ਤੇ ਆਰਮੀ ਪੈਰਾਮਿਲਟਰੀ ਫੋਰਸਸ ਵਿੱਚ ਸਾਡੀ ਭਰਤੀ ਪਿਛਲੇ 20 ਸਾਲ ਤੋਂ ਘਟਾ ਕੇ ਰੱਖੀ ਹੈ।
ਜੀ।
ਉਹਦੇ ਉੱਤੇ ਵੀ ਆਵਾਜ਼ ਬੁਲੰਦ ਕਰਾਂਗੇ। ਜਿਹੜਾ ਨਿੱਜੀਕਰਨ ਹੋਇਆ ਮਹਿਕਮਿਆਂ 'ਚ, ਉਸ ਨਿੱਜੀਕਰਨ ਦੇ ਕੁਹਾੜੇ ਨੇ ਵੀ ਨੌਕਰੀਆਂ ਪੰਜਾਬ ਦੇ ਬੱਚਿਆਂ ਕੋਲੋਂ ਖੋਹ ਲਈਆਂ, ਉਹਦੇ ਉੱਤੇ ਵੀ ਅਸੀਂ ਇਹਦਾ ਹੱਲ ਕੱਢਾਂਗੇ।
ਜੀ। ਜੀ।
ਸੋ ਮੁੱਖ ਗੱਲ ਰੁਜ਼ਗਾਰ ਦੀ ਆ, ਜਲੰਧਰ 'ਚ ਡਿਵੈਲਪਮੈਂਟ ਦੀ ਆ। ਜਲੰਧਰ 'ਚ ਸਮਾਰਟ ਸਿਟੀ ਪ੍ਰੋਜੈਕਟ ਦਾ ਪੈਸਾ ਖੁਰਦ-ਬੁਰਦ ਹੋ ਗਿਆ।
ਜੀ।
ਉਹਦੇ ਵਿੱਚ ਕਾਂਗਰਸੀ ਲੀਡਰ ਸ਼ਾਮਲ ਆ, ਉਹਦੇ ਵਿੱਚ ਅਫਸਰ ਸ਼ਾਮਲ ਆ। ਬੀਜੇਪੀ ਉਹਦੀ ਕੋਈ ਜਾਂਚ ਨਹੀਂ ਕਰ ਰਹੀ।
ਜੀ।
ਮੈਨੂੰ ਲੱਗਦਾ ਅੰਦਰੋਂ ਅੰਦਰੀ ਕਈ ਕਾਂਗਰਸ ਦੇ ਲੀਡਰ ਜਿਹੜੇ ਆ, ਉਹ ਬੀਜੇਪੀ ਨਾਲ ਮਿਲ ਗਏ ਆ ਤੇ ਉਹਦੇ ਨਾਲ ਹੱਥ ਮਿਲਾ ਲਿਆ ਵੀ ਜਾਂਚ ਨਾ ਹੋਵੇ।
ਜੀ। ਜੀ। ਅੰਤਮ ਸਵਾਲ ਪਵਨ ਜੀ, ਤੁਸੀਂ ਬਾਬੂ ਕਾਂਸ਼ੀ ਰਾਮ ਦੀ ਜਾਗਰਤੀ ਲਹਿਰ ਦੇ ਵਿੱਚੋਂ ਆਏ ਹੋ। ਜੋ ਇੱਕ ਗੁਲਦਸਤਾ ਬਾਬੂ ਕਾਂਸ਼ੀ ਰਾਮ ਨੇ ਪਰੋਣਾ ਚਾਹਿਆ ਸੀ ਇਸ ਖਿੱਤੇ ਦੇ ਵਿੱਚ, ਖਾਸ ਕਰਕੇ ਦੁਆਬੇ ਦੇ ਵਿੱਚ, ਉਹ ਗੁਲਦਸਤਾ ਸਮੇਂ ਦੀ ਸੇਧ ਦੇ ਨਾਲ ਜਾਂ ਸਮੇਂ ਦੇ ਸਮੇਂ ਤੇ ਬਿਖਰਦਾ ਨਜ਼ਰ ਆ ਗਿਆ। ਇਸ ਵੇਲੇ ਉਹ ਲਹਿਰ ਨੂੰ ਤੁਸੀਂ ਕਿੱਥੇ ਮੰਨਦੇ ਹੋ?
ਦੇਖੋ, ਗੱਲ ਇਹ ਆ, ਬੀਐਸਪੀ ਦੇ ਵਿੱਚ ਵਰਕਰਾਂ ਦੀ, ਚੰਗੇ ਵਰਕਰਾਂ ਦੀ ਕੋਈ ਕਮੀ ਨਹੀਂ।
ਜੀ।
ਸੋਚ ਵਾਲੇ ਲੋਕਾਂ ਦੀ।
ਜੀ।
ਪਰ ਮੈਂ ਮਜਬੂਰ ਹੋ ਕੇ ਕਹਿਣਾ ਪੈ ਰਿਹਾ ਕਿ ਹਾਈ ਕਮਾਂਡ ਜਿਹੜੀ ਆ, ਉਹ ਕਿਤੇ ਨਾ ਕਿਤੇ ਜਿਹੜੇ ਆਮ ਵਰਕਰਾਂ ਦੇ ਸੋਚ ਦੇ ਮੁਤਾਬਕ ਕੋਈ ਫੈਸਲਾ ਨਹੀਂ ਲੈਂਦੀ।
ਜੀ। ਜੀ।
ਤੇ ਅੱਜ ਲੋੜ ਸੀ ਨਰਿੰਦਰ ਮੋਦੀ ਦੇ ਖਿਲਾਫ, ਬੀਜੇਪੀ ਦੇ ਖਿਲਾਫ ਡਟ ਕੇ, ਇੰਡੀਆ ਗਠਬੰਧਨ 'ਚ ਡਟ ਕੇ ਆਉਣ ਦੀ ਲੋੜ ਸੀ।
ਜੀ।
ਪਰ ਮਾਇਆਵਤੀ ਜੀ ਨੇ ਇਹ ਫੈਸਲਾ ਕਿਉਂ ਬਾਰ-ਬਾਰ ਇਕੱਲੇ ਲੜਨ ਦਾ ਲੈਂਦੇ ਆ, ਯੂਪੀ ਵਿੱਚ ਖਾਸ ਕਰਕੇ, ਤੇ ਉਹਦੇ ਨਾਲ ਨੁਕਸਾਨ ਹੁੰਦਾ ਹੈ ਤੇ ਬੀਜੇਪੀ ਨੂੰ ਉਹਦਾ ਫਾਇਦਾ ਹੁੰਦਾ।
ਜੀ। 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 ਸਮਾਂ ਦਿੱਤਾ ਜੀ, ਬਹੁਤ ਮਿਹਰਬਾਨੀ।
ਧੰਨਵਾਦ, ਸ਼ੁਕਰੀਆ।
ਪਵਨ ਕੁਮਾਰ ਟੀਨੂ ਜੀ ਦੇ ਨਾਲ ਤੁਹਾਨੂੰ ਇਹ ਗੱਲਬਾਤ ਕਿਵੇਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ।